ਮੈਂ ਨਾ ਜਿਹੜਾ ਆਪਣਾ ਪੀ ਟ੍ਰਿਪਲ ਐਸ ਬੋਰਡ ਦੇ ਵੱਲੋਂ ਇੱਕ ਇਸ਼ਤਿਹਾਰ ਨੰਬਰ ਦਸ ਆਫ ਦੋ ਹਜ਼ਾਰ ਚੌਵੀ ਆਇਆ ਹੋਇਆ, ਜਿਹੜਾ ਹੈਗਾ ਜੀ ਸੇਵਾਦਾਰਾਂ ਦੀਆਂ ਅਸਾਮੀਆਂ ਦੇ ਨਾਲ ਸੰਬੰਧਿਤ, ਉਸ ਬਾਰੇ ਗੱਲ ਕਰਨੀ ਆ। ਜਿਹੜੇ ਕੈਂਡੀਡੇਟ clerk ਦੇ ਲਈ ਤਿਆਰੀ ਕਰ ਰਹੇ ਨੇ ਅਤੇ ਉਹਨਾਂ ਨੂੰ ਲੰਮਾ ਸਮਾਂ ਹੋ ਗਿਆ ਅਤੇ ਉਹਨਾਂ ਦਾ ਕੋਈ ਪੇਪਰ ਅਜੇ ਤੱਕ ਪਾਸ ਨਹੀਂ ਹੋਇਆ, ਕਿਸੇ ਵੀ ਕਾਰਨ ਕਰਕੇ, ਚਲੋ ਰਹਿ ਸਕਦੇ ਨੇ, ਹਨਾ, ਕੋਈ ਅੱਧੇ ਨੰਬਰ ਤੋਂ ਰਹਿ ਗਿਆ, ਕੋਈ ਇੱਕ ਨੰਬਰ ਤੋਂ ਰਹਿ ਗਿਆ ਜਾਂ ਕੋਈ ਜ਼ਿਆਦਾ ਨੰਬਰ ਤੋਂ ਰਹਿ ਗਿਆ, ਉਹਨਾਂ ਦੇ ਲਈ ਇਹ ਬਹੁਤ ਹੀ ਇੰਪੋਰਟੈਂਟ ਜਿਹੜੀ ਆਪਣੀ ਵੀਡੀਓ ਹੋ ਸਕਦੀ ਆ। ਇੱਕ ਅੱਡਾ ਟਵੰਟੀ ਫੋਰ ਸੈਵਨ ਵਾਲੇ ਸਰ ਨੇ, ਗਗਨ ਸਰ, ਉਹਨਾਂ ਨੇ ਵੀ ਇਹ ਕੁਝ ਕੁ ਪੁਆਇੰਟ ਤੁਹਾਡੇ ਸਾਹਮਣੇ ਰੱਖੇ ਸੀ ਕਿ ਤੁਹਾਨੂੰ ਸੇਵਾਦਾਰ ਲਈ ਅਪਲਾਈ ਕਰਨਾ ਚਾਹੀਦਾ। ਉਹਨਾਂ ਨੇ ਵੀ ਤੁਹਾਨੂੰ ਉਹ ਕੀਤਾ ਸੀ, ਮੋਟੀਵੇਟ ਕਹਿ ਸਕਦੇ ਹਾਂ ਜਾਂ ਕਨਵਿੰਸ ਕੀਤਾ ਸੀ ਕਿ ਤੁਸੀਂ ਇਹ ਪੋਸਟ ਦੀ ਅਪਲਾਈ ਕਰੋ। ਜਿਹੜੇ ਆਪਾਂ ਤੁਹਾਡੇ ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਜਿਹੜੇ ਪੁਆਇੰਟ ਉਹਨਾਂ ਨੇ ਡਿਸਕਸ ਕੀਤੇ ਤੁਹਾਡੇ ਨਾਲ, ਉਹ ਵੀ ਬਹੁਤ ਵਧੀਆ ਪੁਆਇੰਟ ਸੀ ਉਹਨਾਂ ਦੇ, ਪਰ ਇੱਕ ਤੁਹਾਨੂੰ ਹੋਰ ਉਸ ਤੋਂ ਬਿਨਾਂ ਇੱਕ ਹੋਰ ਪੁਆਇੰਟ ਤੁਹਾਨੂੰ ਦੱਸਦਾ ਮੈਂ। ਜੇਕਰ ਤੁਹਾਨੂੰ ਟਾਈਪਿੰਗ ਆਉਂਦੀ ਆ, ਵੈਸੇ ਤਾਂ ਜੇਕਰ ਨਹੀਂ ਵੀ ਆਉਂਦੀ ਤਾਂ ਵੀ ਤੁਹਾਡੀ ਵੀਡੀਓ ਇਹ ਲਾਹੇਵੰਦ ਹੋ ਸਕਦੀ ਆ। ਜੇਕਰ ਤੁਹਾਨੂੰ ਪੰਜ ਟਾਈਪਿੰਗ ਆਉਂਦੀ ਆ, ਟਾਈਪਿੰਗ ਤੁਹਾਨੂੰ ਆਉਂਦੀ ਆ, ਤਾਂ ਫਿਰ ਤੁਹਾਡੇ ਲਈ ਇਹ ਪੋਸਟ ਜਿਹੜੀ ਸੇਵਾਦਾਰ ਦੀ ਹੈ, ਇਹ ਹੋਰ ਵੀ ਇੰਪੋਰਟੈਂਟ ਹੋ ਜਾਂਦੀ ਆ, ਜੇਕਰ ਤੁਹਾਡੇ ਕੋਲ ਕੋਈ ਵੀ ਅਜੇ ਪੋਸਟ ਨਹੀਂ ਹੈਗੀ। ਉਹ ਕਿਵੇਂ? ਟਾਈਪਿੰਗ ਤੁਹਾਡੇ ਲਈ ਕਿਵੇਂ ਜ਼ਰੂਰੀ ਆ? ਕਿਉਂਕਿ ਜੇਕਰ ਤੁਸੀਂ ਇੱਕ ਵਾਰ ਸੇਵਾਦਾਰ ਲੱਗ ਜਾਂਦੇ ਹੋ ਕਿਸੇ ਵੀ ਐਸ ਐਸ ਬੋਰਡ ਦੇ ਥਰੂ ਕਿਸੇ ਵੀ ਦਫ਼ਤਰ ਦੇ ਵਿੱਚ, ਤਾਂ ਤੁਹਾਨੂੰ ਇੱਕ ਓਪਰਚੁਨਿਟੀ ਮਿਲਦੀ ਹੈ ਜੀ ਪੰਜ ਸਾਲ ਦੇ ਬਾਅਦ, ਜਿਹੜੀ ਉੱਥੇ ਆਪਾਂ ਨੂੰ ਉਹ ਵੀਡੀਓ ਵਿੱਚ ਗਗਨ ਸਰ ਨੇ ਆਪਾਂ ਨੂੰ ਆਪਣੇ ਨਾਲ ਗੱਲਬਾਤ ਨਹੀਂ ਸ਼ੇਅਰ ਕੀਤੀ, ਚਲੋ ਉਹਨਾਂ ਨੂੰ ਮਿਸ ਹੋ ਗਈ ਜਾਂ ਉਹਨਾਂ ਦੇ ਧਿਆਨ ਵਿੱਚ ਨਹੀਂ ਹੋਣੀ। ਪੰਜ ਸਾਲ ਬਾਅਦ ਇੱਕ ਓਪਰਚੁਨਿਟੀ ਮਿਲਦੀ ਹੈ ਜੀ, ਹਰ ਇੱਕ ਜਿਹੜੇ ਸੇਵਾਦਾਰ ਨੇ ਹਰ ਇੱਕ ਨੂੰ ਮਿਲਦੀ ਹੈ। ਉਹ ਸਰਕਾਰ ਦੇ ਜਿਹੜੇ ਰੂਲਸ ਨੇ ਉਹਨਾਂ ਦੇ ਵਿੱਚ ਇਹ ਮੈਂਸ਼ਨ ਆ ਕਿ ਪੰਜ ਸਾਲ ਬਾਅਦ ਉਹ ਟਾਈਪਿੰਗ ਦਾ ਟੈਸਟ ਹੈ ਜਿਹੜਾ ਉਹ ਦੇ ਸਕਦਾ ਜੀ ਪ੍ਰਮੋਸ਼ਨ ਦੇ ਲਈ। ਰੂਲ ਦੀ ਕਾਪੀ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਿਹਾ ਸਕਰੀਨ ਦੇ ਉੱਪਰ, ਇਸ ਨੂੰ ਤੁਸੀਂ ਪੌਜ਼ ਕਰਕੇ ਪੜ੍ਹ ਲਿਓ, ਜਿਹੜਾ ਇਹ ਪੰਜ ਸਾਲਾਂ ਵਾਲਾ ਤੁਹਾਡੀ ਮੈਂ ਗੱਲ ਕਰ ਰਿਹਾ। ਜੇ ਤੁਸੀਂ ਟਾਈਪਿੰਗ ਪਾਸ ਕਰ ਲਈ, ਅਸਾਮੀਆਂ ਖਾਲੀ ਪਈਆਂ ਹੁੰਦੀਆਂ ਇਹਨਾਂ ਦੀਆਂ, ਜਿਹੜੀਆਂ ਸੇਵਾਦਾਰਾਂ ਦੀਆਂ ਪ੍ਰਮੋਸ਼ਨ ਹੁੰਦੀ ਆ ਟਾਈਪਿੰਗ ਦੇ ਬਿਹਾਫ 'ਤੇ, ਉਹ ਅਸਾਮੀਆਂ ਖਾਲੀ ਹੁੰਦੀਆਂ ਨੇ। ਸੋ ਜੇਕਰ ਤੁਸੀਂ ਟਾਈਪਿੰਗ ਪਾਸ ਕਰ ਲਈ, ਜਦੋਂ ਤੁਹਾਡੀ ਟਾਈਪਿੰਗ ਪਾਸ ਹੋ ਗਈ ਤਾਂ ਉਹਦੇ ਮਹੀਨੇ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਉਹ ਪ੍ਰਮੋਸ਼ਨ ਮਿਲ ਜਾਂਦੀ ਹੈ ਜੀ। ਹਾਂਜੀ, ਇਹ 'ਚ ਕੋਈ ਇਹ 'ਚ ਕੋਈ ਸੌ ਪਰਸੈਂਟ ਸਹੀ ਜਾਣਕਾਰੀ ਆ, ਕੋਈ ਗਲਤ ਰਾਏ ਨਹੀਂ ਹੈਗੀ। ਜੇਕਰ ਤੁਹਾਨੂੰ ਫਿਰ ਵੀ ਡਾਊਟ ਆ, ਤੁਸੀਂ ਆਪਣੇ ਨੌਨ ਦੇ ਨੂੰ, ਜੇ ਕੋਈ ਤੁਹਾਡਾ ਕੋਈ ਸਰਕਾਰੀ ਮੁਲਾਜ਼ਮ ਲੱਗਿਆ ਹੋਇਆ, ਉਸ ਤੋਂ ਤੁਸੀਂ ਕਨਫਰਮ ਕਰ ਸਕਦੇ ਹੋ। ਅਤੇ ਦੂਜੀ ਗੱਲ ਜਿਹੜੀ ਉਹਨਾਂ ਨੇ ਏਜ ਦੀ ਗੱਲ ਕੀਤੀ, ਉਹ ਚਲੋ ਸਾਰੇ ਬੈਨੀਫਿਟ ਤੁਹਾਨੂੰ ਮਿਲ ਜਾਂਦੇ। ਹਾਂਜੀ, ਇੱਕ ਗੱਲ ਤੁਹਾਨੂੰ ਹੋਰ ਇਹਦੇ ਨਾਲ ਸੰਬੰਧਿਤ ਗੱਲ ਕਰਨੀ ਹੈ ਜੀ, ਇਹ ਦੱਸਣੀ ਆ, ਜਿਵੇਂ ਕਿ ਆਪਾਂ ਪਤਾ ਕਿ ਜਿਹੜੀ ਸੇਵਾਦਾਰ ਦੀ ਪੋਸਟ ਆ ਉਹਦੇ ਲਈ ਆਪਾਂ ਨੂੰ ਕਿੰਨਾ ਮਿਲੇਗਾ ਜੀ ਸੈਲਰੀ? ਉਹ ਮਿਲੂਗੀ ਅਠਾਰਾਂ ਹਜ਼ਾਰ ਰੁਪਈਆ। clerk ਦੇ ਲਈ ਮਿਲਦੀ ਜੀ ਆਪਾਂ ਨੂੰ ਉੱਨੀ ਨੌ ਸੌ ਰੁਪਈਆ। ਕਿੰਨੇ ਸਮੇਂ ਦੇ ਲਈ? ਤਿੰਨ ਸਾਲ ਦੇ ਲਈ। ਠੀਕ ਹੈ ਜੀ, ਇਹ ਤਾਂ ਆਪਣੀ ਗੱਲ ਉੱਥੇ ਵੀ ਆਪਣੇ ਗਗਨ ਸਰ ਨੇ ਤੁਹਾਨੂੰ ਕਲੀਅਰ ਕਰ ਦਿੱਤੀ ਸੀ। ਸੋ ਅਠਾਰਾਂ ਹਜ਼ਾਰ ਅਤੇ ਉੱਨੀ ਨੌ ਸੌ 'ਚ ਕੋਈ ਬਹੁਤਾ ਫਰਕ ਨਹੀਂ ਤਿੰਨ ਸਾਲਾਂ ਦੇ ਲਈ।
ਪਰ ਤਿੰਨ ਸਾਲਾਂ ਬਾਅਦ ਜਦੋਂ clerk ਦੀ ਸੈਲਰੀ ਜ਼ਰੂਰ ਵੱਧ ਜਾਏਗੀ, ਇਹਨਾਂ ਦੀ ਸੈਲਰੀ ਥੋੜ੍ਹੀ ਜਿਹੀ ਘੱਟ ਰਹੇਗੀ, ਪਰ ਤੁਹਾਡੇ ਇਹ ਤਿੰਨ ਸਾਲ ਨੇ ਜਿਹੜੇ ਇਹ ਐਕਸਪੀਰੀਅੰਸ ਦੇ ਤੌਰ 'ਤੇ ਕਾਊਂਟ ਹੋਣਗੇ। ਹਾਂਜੀ, ਇਹ ਐਕਸਪੀਰੀਅੰਸ ਦੇ ਤੌਰ 'ਤੇ ਤੁਹਾਡੇ ਇਹ ਕਾਊਂਟ ਹੋਣਗੇ ਅਤੇ ਇਹ ਤੋਂ ਬਾਅਦ ਪ੍ਰੋਬੇਸ਼ਨ ਤੋਂ ਬਾਅਦ ਤੁਸੀਂ ਸਿਰਫ ਦੋ ਸਾਲ ਹੀ ਲਗਾਉਣੇ ਨੇ। ਦੋ ਸਾਲ ਲਗਾਓ ਪ੍ਰੋਬੇਸ਼ਨ ਤੋਂ ਬਾਅਦ ਅਤੇ ਦੋ ਸਾਲ ਲਾਉਣ ਤੋਂ ਬਾਅਦ ਆਪਣਾ ਟਾਈਪਿੰਗ ਟੈਸਟ ਦੇ ਕੇ clerk ਲੱਗ ਜਾਓ। ਹਾਂਜੀ, ਇਹ ਬਿਲਕੁਲ ਬਿਲਕੁਲ ਸਹੀ ਜਾਣਕਾਰੀ ਆ। ਇੱਕ ਵਾਰ ਤੁਸੀਂ ਸੇਵਾਦਾਰ ਲੱਗ ਜਾਓ, ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ ਆਪਣਾ ਲਗਾਓ, ਉਹ ਤੁਹਾਨੂੰ ਸੈਲਰੀ ਤੁਹਾਨੂੰ ਪਤਾ ਹੀ ਲੱਗਿਆ ਕਿ ਬਹੁਤਾ ਫਰਕ ਨਹੀਂ ਪੈਣਾ। ਅਤੇ ਜਦੋਂ ਪ੍ਰੋਬੇਸ਼ਨ ਪੀਰੀਅਡ ਸੇਵਾਦਾਰ ਦਾ ਸਮਾਪਤ ਹੋ ਗਿਆ, ਉਸ ਤੋਂ ਬਾਅਦ ਤੁਸੀਂ ਆਪਣਾ ਦੋ ਸਾਲ ਬਾਅਦ ਟਾਈਪਿੰਗ ਟੈਸਟ ਪਾਸ ਕਰਕੇ clerk ਦੀ ਪੋਸਟ ਉੱਪਰ ਜਾ ਸਕਦੇ ਹੋ। ਇਹ ਜਿਹੜੀ ਟਾਈਪਿੰਗ ਟੈਸਟ ਹੈ, ਇਹ ਵੀ ਆਪਣਾ ਜਿਹੜਾ ਭਾਸ਼ਾ ਵਿਭਾਗ ਪਟਿਆਲਾ ਇਹ ਕੰਡਕਟ ਕਰਵਾ ਲੈਂਦੇ ਨੇ ਜਾਂ ਜਿਹੜੀ ਲੋਕਲ ਅਥਾਰਟੀਜ਼, ਮਤਲਬ ਬਹੁਤ ਵਧੀਆ ਢੰਗ ਨਾਲ ਇਹ ਪੇਪਰ ਵੀ, ਇਹ ਟਾਈਪਿੰਗ ਵੀ ਕਰਵਾਈ ਜਾਂਦੀ ਆ, ਕੋਈ ਪਾਰਸ਼ੈਲਿਟੀ ਨਹੀਂ ਹੁੰਦੀ, ਸਾਰਾ ਕੁਝ ਵਧੀਆ ਹੁੰਦਾ। ਸੋ ਮੇਰੇ ਅਕੋਰਡਿੰਗ ਤਾਂ ਜੇਕਰ ਕੋਈ clerk ਦੀ ਤਿਆਰੀ ਕਰ ਰਿਹਾ ਅਤੇ ਪੇਪਰ ਨਹੀਂ ਨਿਕਲ ਰਿਹਾ ਜਾਂ ਕੋਈ ਹੋਰ ਜਿਹਦੀ ਗ੍ਰੈਜੂਏਸ਼ਨ ਕੀਤੀ ਹੋਈ ਆ, ਉਹ ਆਪਣੀ ਜਿਹੜੇ ਕੋਲ ਟਾਈਮ ਹੈਗਾ, ਤਿਆਰੀ ਵਧੀਆ ਹੈਗੀ ਆ, ਤਾਂ ਇਹ ਪੋਸਟ ਲਈ ਵੀ ਜ਼ਰੂਰ ਅਪਲਾਈ ਕਰ ਲਿਓ। ਅਜੇ ਤਾਂ ਵੈਬਸਾਈਟ ਹੈ ਜਿਹੜੀ ਉਹ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ, ਅਜੇ ਅਪਲਾਈ ਨਹੀਂ ਹੋ ਰਿਹਾ, ਮਤਲਬ ਅਪਲਾਈ ਹੋ ਚੁੱਕਿਆ ਬਹੁਤ ਸਾਰੇ ਕੈਂਡੀਡੇਟ ਦਾ, ਹੁਣ ਥੋੜ੍ਹੀ ਜਿਹੀ ਪ੍ਰੋਬਲਮ ਵੈਬਸਾਈਟ ਵਿੱਚ ਚੱਲ ਰਹੀ ਆ ਅਤੇ ਇਸ ਕਰਕੇ ਡੇਟ ਵੀ ਜਿਹਦੀ ਐਕਸਟੈਂਡ ਹੋਵੇਗੀ। ਫਿਲਹਾਲ ਉਣ ਚੌਵੀ ਨੌ ਦੋ ਹਜ਼ਾਰ ਚੌਵੀ ਤੱਕ ਇਹ ਅਪਲਾਈ ਕਰਨ ਦੀ ਆਪਣੀ ਅੰਤਿਮ ਤਰੀਕ ਆ। ਹਾਂਜੀ, ਚੌਵੀ ਨੌ ਦੋ ਹਜ਼ਾਰ ਚੌਵੀ ਤੱਕ ਅਪਲਾਈ ਕਰਨ ਦੀ ਅੰਤਿਮ ਤਰੀਕ ਆ। ਸੋ ਉਸ ਤੋਂ ਪਹਿਲਾਂ ਤੁਸੀਂ ਇਹ ਅਪਲਾਈ ਕਰ ਸਕਦੇ ਹੋ। ਬਾਕੀ ਜਿਹੜੀਆਂ ਫਾਇਦੇ ਸੀ ਉਹ ਤੁਹਾਨੂੰ ਦੂਜੀ ਵੀਡੀਓ ਵਿੱਚ, ਤੁਹਾਨੂੰ ਏਜ ਦਾ ਫਾਇਦਾ ਹੋ ਜਾਏਗਾ ਤੁਹਾਨੂੰ ਅਤੇ ਤੁਹਾਨੂੰ ਸੈਲਰੀ ਮਿਲ ਮਿਲਣ ਲੱਗ ਜਾਵੇਗੀ, ਤੁਸੀਂ ਅਨਇੰਪਲਾਈਡ ਤੋਂ ਹੈ ਨਾ ਇੰਪਲਾਈਡ ਦੀ ਕੈਟਾਗਰੀ ਵਿੱਚ ਆ ਜਾਓਗੇ ਅਤੇ ਤੁਸੀਂ ਹੋਰ ਹਾਇਰ ਪੋਸਟ ਲਈ ਅਪਲਾਈ ਕਰ ਸਕਦੇ ਹੋ। ਸੋ ਉਹ ਫਾਇਦੇ ਤਾਂ ਚਲੋ ਹੈ ਨਾ ਪਤਾ ਹੀ ਨੇ ਤੁਹਾਨੂੰ। ਸੋ ਧੰਨਵਾਦ ਜੀ।